ਭਾਈ ਰਾਮ ਸਿੰਘ ਜੀ, ਇਹਨਾਂ ਨੇ ਆਪਣਾ ਫਰਜ਼ ਉਤਾਰਨਾ ਹੈ। ਹਰ ਮਾਤਾ ਪਿਤਾ ਦੇ ਦਿਲ ਦੀ ਰੀਝ ਹੁੰਦੀ ਹੈ ਬਈ ਸਾਡੇ ਜਿਹੜੇ ਸੰਤਾਨ ਹੈ, ਸਾਡੇ ਪੁੱਤਰ ਨੇ, ਸਾਡੇ ਧੀਆਂ ਨੇ, ਉਹਨਾਂ ਦਾ ਜੀਵਨ ਪੱਧਰ ਹੈ ਜਿਹੜਾ ਬਹੁਤ ਜ਼ਿਆਦਾ ਉੱਚਾ ਹੋਵੇ ਔਰ ਖੁਸ਼ਹਾਲ ਹੋਵੇ ਜੀਵਨ। ਧੀ ਦੇ ਬਾਪ ਦੇ ਮਨ ਵਿੱਚ ਜ਼ਿਆਦਾ ਰੀਝਾਂ ਹੁੰਦੀਆਂ। ਹਰ ਧੀ ਦਾ ਬਾਪ ਇਹ ਚਾਹੁੰਦਾ, ਮੇਰੀ ਧੀ ਸਹੁਰੇ ਪਰਿਵਾਰ ਦੇ ਵਿੱਚ ਆ ਕੇ ਸੁੱਖ ਦਾ ਜੀਵਨ ਆਨੰਦ ਮਾਣੇ। ਲਓ ਖਾਲਸਾ ਜੀ, ਬਾਪ ਦੀਆਂ ਰੀਝਾਂ ਨੂੰ ਸ਼ਾਇਰ ਨੇ ਕਲਮਬੰਦ ਕੀਤਾ। ਬਾਪ ਨੂੰ ਫਿਕਰ ਹੈ, ਨੌਜਵਾਨ ਬੇਟੀ ਹੈ ਘਰ, ਉਹਦੇ ਵਾਸਤੇ ਵਰ ਢੂੰਡਣਾ ਚਾਹੁੰਦਾ ਹੈ। ਵਰ ਕੈਸਾ ਹੋਣਾ ਚਾਹੀਦਾ, ਘਰ ਕੈਸਾ ਹੋਣਾ ਚਾਹੀਦਾ, ਘਰਾਣਾ ਕਿਹੋ ਜਿਹਾ ਹੋਣਾ ਚਾਹੀਦਾ। ਬਾਪ ਚਾਹੁੰਦਾ ਵੀ ਹਰ ਤਰ੍ਹਾਂ ਦੇ ਨਾਲ ਪਾਕ ਪਵਿੱਤਰ ਘਰਾਣਾ ਹੋਵੇ, ਉੱਚਾ ਘਰ ਦਰ ਹੋਵੇ, ਜਿਹੜੇ ਘਰ ਵਾਲੇ ਹੋਣ, ਸੱਸ ਸਹੁਰਾ, ਉਹ ਖੁਸ਼ੀ ਭਰੇ ਜੀਵਨ ਵਾਲੇ ਹੋਣ, ਖੁਸ਼ ਮਿਜ਼ਾਜ ਹੋਣ। ਉਹਨਾਂ ਬਾਪ ਦੀਆਂ ਰੀਝਾਂ ਕੀ ਨੇ? ਬਾਪ ਨੇ ਆਪਣੇ ਘਰ ਦੇ ਵਿੱਚ ਰਿਸ਼ਤੇਦਾਰਾਂ ਨੂੰ ਇਕੱਤਰ ਕੀਤਾ ਹੈ। ਰਿਸ਼ਤੇਦਾਰਾਂ ਨੂੰ ਘਰ ਦੇ ਵਿੱਚ ਬੁਲਾ ਕੇ ਬਾਪ ਜ਼ਿੰਮੇਵਾਰੀ ਸੌਂਪ ਰਿਹਾ, ਲੜਕੀ ਵਾਸਤੇ ਵਰ ਢੂੰਡਣਾ ਹੈ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਔਰ ਵਰ ਕਿਹੋ ਜਿਹਾ ਹੋਣਾ ਚਾਹੀਦਾ ਹੈ? ਬਾਪ ਕਹਿੰਦਾ, ਲਾਇਕ ਘਰਾਣੇ ਦਾ ਕੋਈ ਲੜਕਾ ਹੋਵੇ ਸੁੰਦਰ ਹਾਣੀ।
ਸੋਚਾਂ ਦੇ ਧੰਦਿਆਂ ਚੋਂ ਫਾਰਗ ਹਰ ਕੋਈ ਹੋਣਾ ਚਾਹਵੇ, ਸੋਚ ਸਾਚ ਕੇ ਘਰ ਵਿੱਚ ਰਿਸ਼ਤੇਦਾਰਾਂ ਤਾਈਂ ਬੁਲਾਵੇ।
ਜ਼ਿੰਮੇਵਾਰ ਤੁਸੀਂ ਇਸ ਗੱਲ ਦੇ, ਜੋ ਮੈਂ ਕਹਿ ਸਮਝਾਣੀ, ਲਾਇਕ ਘਰਾਣੇ ਦਾ ਕੋਈ ਲੜਕਾ ਹੋਵੇ ਸੁੰਦਰ ਹਾਣੀ।
ਹੋ ਗਈ ਬਾਰ ਪ੍ਰਾਪਤ ਕੰਨਿਆ, ਢੂੰਢੋ ਚਾਰ ਚੁਫੇਰਾ, ਵੱਡ ਵੱਡ ਸੋਚ ਹਮੇਸ਼ਾ ਖਾਵੇ।
ਮੁੱਢ ਤੋਂ ਰੀਤ ਪੁਰਾਣੀ, ਲਾਇਕ ਘਰਾਣੇ ਦਾ ਕੋਈ ਲੜਕਾ ਹੋਵੇ ਸੁੰਦਰ ਹਾਣੀ।
ਮੈਥੋਂ ਦੀਰਘ ਬੇਸ਼ੱਕ ਹੋਵੇ, ਆਖਰ ਤੁੱਲ ਹਮਾਰੇ, ਜਾ ਜਾ ਦੁਨੀਆ ਅੰਦਰ ਮੇਰਾ ਜਸ ਫੈਲਦਾ ਸਾਰੇ।
ਸਜ ਧਜ ਦੇ ਨਾਲ ਸ਼ਾਦੀ ਕਰਕੇ ਕਰ ਦੂੰ ਕਾਇਮ ਕਹਾਣੀ, ਲਾਇਕ ਘਰਾਣੇ ਦਾ ਕੋਈ ਲੜਕਾ ਹੋਵੇ ਸੁੰਦਰ ਹਾਣੀ।
ਜਾਂ ਤੇ ਪੁੱਤਰ ਨਿਰਪਦਾ ਹੋਵੇ, ਰੁਤਬਾ ਹੋਵੇ ਆਲੀ, ਧਨ ਦੀ ਹੋਵੇ ਬੇਪਰਵਾਹੀ।
ਕਰਮ ਕੇ ਦਿਆ ਤੇ।